ਹਾਂ।
ਕਮਰੇ ਵੀ ਸਾਰੇ ਚੋਣ ਡਏ ਆ, ਹੈਂ? ਤੇ ਮੈਂ ਨਾ ਇੱਕ ਗੱਲ ਸੋਚੀ ਦਿਮਾਗ ਨਾਲ।
ਦੱਸ।
ਜੇ ਤੁਸੀਂ ਕਹੋ ਤੇ।
ਹਾਂ।
ਮੇਰਾ ਇਰਾਦਾ ਮੈਂ ਆਪਣੇ ਪਿੰਡ ਨਾ ਜਾਵਾਂ।
ਚੱਲ ਜਾ ਫਿਰ ਜੇ ਜੀ ਕਰਨ ਡਿਆ ਤੇ।
ਉਹਨਾਂ ਨੂੰ ਵਿਚਾਰਿਆਂ ਨੂੰ ਤਾਂ ਕਦੀ ਮੈਂ ਦੱਸਿਆ ਹੀ ਨਹੀਂਗਾ ਵੀ ਮੇਰੇ ਆਹ ਹਾਲਾਤ ਵਾ, ਕੀ ਕਰੀਏ।
ਮੇਰੀ ਗੱਲ ਸੁਣ ਲਾ, ਜੇ ਤੂੰ ਗਈ ਉਹਨਾਂ ਤੈਨੂੰ ਪੁੱਛਣਾ ਵਾ ਵੀ ਮੀਂਹ ਕਣੀ ਚ ਕਿਸ ਤਰ੍ਹਾਂ ਚੱਲਦਾ ਤੁਹਾਡਾ, ਤੇ ਫਿਰ ਕੀ ਕਰੇਂਗੀ?
ਉਹ ਕੋਈ ਗੱਲ ਨਹੀਂ।
ਹੈਂ?
ਐਡੇ ਤਗੜੇ ਮੇਰੇ ਪੇਕੇ ਆ, ਕੋਈ ਨਾ ਕੋਈ ਤੇ ਬਾਂਹ ਮੇਰੀ ਫੜਨਗੇ। ਦੂਜੀ ਗੱਲ ਇਹ ਆ ਕਿ ਉਹਨਾਂ ਤੇ ਮੈਨੂੰ ਚੰਗੇ ਥਾਂ ਵਿਆਹਿਆ, ਸਭ ਕੁਝ ਵਧੀਆ ਸੀਗਾ। ਹੁਣ ਸਾਨੂੰ ਕੀ ਪਤਾ ਹੈ ਸਾਡਾ ਟਰਾਲਿਆਂ ਦਾ ਬਿਜ਼ਨਸ ਜਿਹੜਾ ਡੁੱਬ ਜਾਣਾ ਵਾ। ਚੱਲ ਕੋਈ ਗੱਲ ਨਹੀਂ, ਮੈਂ ਜਾਨੀ ਇੱਕ ਵਾਰੀ ਪਿੰਡ, ਥੋੜੀ ਬਹੁਤੀ ਮਦਦ ਲੈਣੀ ਆਪਣੇ ਭਰਾਵਾਂ ਕੋ, ਚੱਲ ਆਪਣੀ ਛੱਤ ਤੇ ਲੈਂਟਰ ਤੇ ਪਾਈਏ।
ਮੇਰੀ ਗੱਲ ਸੁਣ ਲਾ, ਮੀਂਹ ਕਿਹੜੇ ਰੋਜ਼ ਪੈਣੇ ਆ, ਹਟ ਹੀ ਜਾਣਾ ਵਾ, ਕੋਈ ਗੱਲ ਨਹੀਂ, ਤੇ ਟਾਈਮ ਕੱਢ ਲਾ ਥੋੜਾ ਬਹੁਤਾ।
ਨਹੀਂ ਨਹੀਂ, ਮੈਨੂੰ ਜਾ ਲੈਣ ਦੋ ਤੁਸੀਂ।
ਠੀਕ ਨੀ? ਹੈਂ?
ਸਾਡੀ ਤੇ ਕੋਈ ਗੱਲ ਨਹੀਂ, ਸਾਡੀ ਨਿੱਕੀ ਜਿਹੀ ਕੁੜੀ ਆ ਵਿਚਾਰੀ, ਉਹ ਹੁਣ ਸਕੂਲ ਗਈ ਆ ਤੇ ਮੇਰਾ ਇਰਾਦਾ ਹੁਣੇ ਚੱਲ ਜਾ ਤੇ ਜਾ ਕੇ ਤੇ ਚੱਲ ਮੈਂ ਗੱਲਬਾਤ ਕਰਕੇ ਆਵਾਂ।
ਚੱਲ ਇਹ ਵੀ ਛੇਤੀ ਆ ਜਾਈਂ ਫਿਰ, ਹੈਂ?
ਚੱਲ ਜਾ ਫਿਰ ਮੈਂ।
ਆ ਜਾ, ਚੱਲ ਜਾ।
ਆ ਫਿਰ ਟਾਈਮ ਨਾ ਕਰਾਂ, ਫਿਰ ਮੈਂ ਚਲੀ ਜਾਵਾਂ ਹਨਾ।
ਚੱਲ ਠੀਕ ਆ। ਫਿਰ ਮੈਂ ਹੈਂ?
ਚੱਲ ਹੁੰਨੀ ਆ ਮੈਂ ਤਿਆਰ ਹੈ। ਤੁਸੀਂ ਘਰੇ ਰਿਹੋ ਹੁਣ ਅੱਜ ਫਿਰ।
ਮੈਂ ਕਿੱਥੇ ਜਾਣਾ, ਮੀਂਹ ਵਰਦਾ, ਕੰਮ ਬੰਦ ਵਾ ਸਾਰਾ।
ਚੱਲ ਅੱਜ ਘਰੇ ਰਿਹੋ ਤੇ ਮੈਂ ਜਾ ਕੇ ਤੇ ਹੋ ਕੇ ਆਈ ਖੜੀ।
ਚੱਲ ਨਾਲੇ ਨਾ ਉਹਨੇ ਨੇ ਨਿੱਕੀ ਨੇ ਵੀ ਆ ਜਾਣਾ ਸਕੂਲੋਂ ਪੜ੍ਹ ਕੇ।
ਆਹੋ, ਧਿਆਨ ਰੱਖਿਓ ਤੁਸੀਂ ਉਹਦਾ ਵੀ।
ਆਹੋ, ਚੱਲ ਠੀਕ ਹੈ, ਠੀਕ ਹੈ। ਕੀ ਬੰਦਾ ਕਰੇ ਯਾਰ, ਉਹਦੇ ਘਰਦਿਆਂ ਨੇ ਪੁੱਛਣਾ ਹੀ ਪੁੱਛਣਾ ਵਾ ਵੀ ਕੀ ਗੱਲ ਹੋਈ ਆ, ਸੁੱਖ ਸਾਂਦ ਵਾ, ਤੇ ਤੂੰ ਮੀਂਹ ਘੜੀ ਜੀ ਤੁਰੀ ਆਉਂਦੀ ਇੱਧਰ ਨੂੰ, ਤੇ ਕੀ ਦੱਸੂਗੀ ਮੁੜ ਕੇ। ਚੱਲ ਮਨਾ, ਉਹ ਥੋੜੀ ਬਹੁਤੀ ਹੈਲਪ ਹੋ ਜੂਗੀ, ਚੱਲ ਮਾੜੀ ਮੋਟੀ ਕੋਠੇ ਤੇ ਮਿੱਟੀ ਪਾ ਲਾਂਗੇ ਯਾਰ। ਚਲੋ ਗਰੀਬ ਬੰਦੇ ਦੀ ਵੀ ਕੋਈ ਜ਼ਿੰਦਗੀ ਨਹੀਂ।
ਆ ਹੀ ਗਈ ਆ ਅੱਜ ਆਪਣੇ ਪਿੰਡ, ਹੈਂ? ਵੇਖ ਕਿੱਡੀ ਸੋਹਣੀ ਗੱਡੀ ਆ ਮੇਰੇ ਵੀਰ ਦੀ। ਚੱਲ ਪਰਮਾਤਮਾ ਲੰਮੀ ਲੰਮੀ ਉਮਰ ਕਰੀਂ ਇਹਨਾਂ ਦੀ। ਓਦਾਂ ਨਾ ਮੇਰਾ ਮੰਗਣ ਨੂੰ ਦਿਲ ਨਹੀਂ ਕਰਨ ਡਿਆ ਕੁਛ ਵੀ, ਪਰ ਕੀ ਕਰਾਂ, ਅੰਤਰੇ ਮੀਂਹ ਇੰਨੇ ਪੈਣ ਡਏ ਆ, ਛੱਤ ਚੋਣ ਡੈ ਪਈ ਸਾਰੀ। ਤੇ ਇਹਨਾਂ ਨੂੰ ਕਿਹਾ ਵਾ ਕਿ ਚੱਲ ਕੀ ਕਰਾਂ ਹੁਣ ਫਿਰ, ਮੈਂ ਨਾ ਮੰਗਾਂ ਤੇ ਕਿੱਥੇ ਜਾਵਾਂ? ਓਦਾਂ ਇਹ ਵਿਚਾਰੇ ਕਿਹੜੇ ਨਾ ਕਰਦੇ ਆ, ਪਰ ਮੈਨੂੰ ਸ਼ਰਮ ਆਉਂਦੀ ਆ, ਮੇਰਾ ਦਿਲ ਨਹੀਂ ਕਰਦਾ ਕੋਈ ਚੀਜ਼ ਮੰਗਣ ਨੂੰ। ਚੱਲ ਮਨਾ, ਸਾਹਮਣੇ ਤੇ ਕੋਈ ਨਹੀਂ ਲੱਭਣ ਡਿਆ। ਲੈ ਮੰਮੀ ਬੈਠੇ ਸਾਹਮਣੇ।
ਲੈ ਨੀ ਮੇਰੀ ਧੀ ਨੂੰ ਅੱਜ ਕਿੱਧਰੋਂ ਰਾਹ ਆ ਗਿਆ?
ਸਤਿ ਸ਼੍ਰੀ ਅਕਾਲ।
ਹੈਂ, ਸਤਿ ਸ਼੍ਰੀ ਅਕਾਲ ਪੁੱਤ।
ਕੀ ਹਾਲ ਆ?
ਕਿੱਧਰੋਂ ਰਾਹ ਆ ਗਿਆ? ਬਸ ਠੀਕ ਆ, ਵਧੀਆ, ਤੂੰ ਸੁਣਾ?
ਮੈਂ ਵੀ ਠੀਕ ਵਾਂ, ਹੋਰ ਸੁਣਾਓ?
ਹੋਰ ਸਭ ਠੀਕ ਠਾਕ ਵਾ।
ਸਿਹਤਾਂ ਠੀਕ ਠਾਕ ਵਾ?
ਸਭ ਠੀਕ ਠਾਕ, ਵਧੀਆ, ਕਿਰਪਾ ਮਾਲਕ ਦੀ।
ਅੱਛਾ ਅੱਛਾ, ਤੇ ਵੀਰ ਹੁਣੀ ਦਿਖਣ ਡੇ ਕਿਤੇ, ਭਾਬੀ
ਇੱਥੇ ਹੀ ਨੇ ਸਾਰੇ। ਉਹ ਮੀਂਹ ਵਰਨ ਡਿਆ, ਸਾਰੇ ਅੰਦਰੋਂ ਅੰਦਰ ਹੀ ਵੜੇ ਆ।
ਮੀਂਹ ਨੇ ਤੇ ਨਾ
ਮੈਂ ਡਈ ਹਾਂ ਆਵਾਜ਼ਾਂ ਮਾਰਨ ਵੀ ਚਾਹ ਚੂਹ ਬਣਾਓ, ਚਾਹ ਨੂੰ ਜੀ ਕਰਨ ਡਿਆ ਵਾ। ਤੇ
ਉਹੀ ਗੱਲ ਮੈਂ ਤੁਹਾਨੂੰ ਮੀਂਹ ਦੀ ਦੱਸਣ ਡਈ ਆ ਵੀ ਮੀਂਹ ਨੇ ਕਿਤੇ ਜਾਨ ਹੀ ਤੰਗ ਕਰਤੀ ਆ।
ਕੀ ਸੂਟ ਹੋਰ, ਚੁੰਨੀ ਹੋਰ ਪੁੱਤ?
ਚੱਲ ਮੀਂਹ ਵਰਨ ਡਿਆ ਸੀ, ਮੈਂ ਕਿਹਾ ਚੱਲ ਇਦਾਂ ਹੀ ਪਾ ਜਾਨੀ ਆ, ਗਿੱਲੇ ਹੋਣੇ ਆ।
ਦੱਸ।
ਤਾਂ ਕਰਕੇ।
ਤੇ ਤੂੰ ਬਹੂ ਆਉਣਾ ਸੀ ਤੇ ਦੱਸ ਹੀ ਦਿੰਦਾ, ਤੈਨੂੰ ਜਾ ਕੇ ਸਨੀ ਲੈ ਹੀ ਆਉਂਦਾ।
ਚੱਲ ਮੈਂ ਕੀ ਤੰਗੀ ਦੇਣੀ ਆ, ਤੁਹਾਨੂੰ ਪਤਾ ਹੀ ਮੇਰੇ ਸੁਭਾਅ ਦਾ।
ਸ਼ੁਕਰ ਆ ਮੇਰੀ ਧੀ ਆਈ ਆ ਕਿਤੇ, ਹੈਂ, ਆਣ ਕੇ ਅੱਜ ਮਿਲ ਮੁਲ ਜਾ। ਹੁਣ ਰਵੀਂ ਦੋ ਦਿਨ, ਕੋਈ ਗੱਲ ਨਹੀਂ।
ਨਹੀਂ, ਰਿਹਾ ਤੇ ਨਹੀਂਗਾ ਜਾਣਾ, ਇਹ ਤੇ ਗੱਲ ਝੂਠੀ।
ਤੇ ਤੂੰ ਨਿੱਕੀ ਨੂੰ ਨਾਲ ਨਹੀਂ ਆਂਦਾ?
ਉਹਨੂੰ ਸਕੂਲ ਪਾਤਾ ਵਾ।
ਅੱਛਾ।
ਉਹ ਹੁਣ ਸਕੂਲ ਜਾਂਦੀ ਆ।
ਜਾਣ ਡੈ ਪਈ ਆ?
ਹਾਂਜੀ।
ਅੱਛਾ।
ਤੇ ਮੈਂ ਤਾਂ ਕਰਕੇ ਮੈਂ ਕਿਹਾ ਚੱਲ ਮਗਰੋਂ ਮਗਰੋਂ ਮੈਂ ਹੋ ਆਉਣੀ ਆ, ਨਾਲੇ ਮਿਲ ਆਉਣੀ ਆ।
ਅਜੇ ਐਤਵਾਰ ਕੱਲ ਹੀ ਲੰਘਿਆ, ਤੂੰ ਲੈ ਆਉਣਾ ਸੀਗਾ।
ਛੁੱਟੀ ਕਰਾ ਲੈਂਦੇ ਉਹਨੂੰ, ਇੱਕ ਛੁੱਟੀ ਇੱਕ ਕਰਾ ਲੈਂਦੇ, 2 ਦਿਨ ਰਹਿ ਲੈਂਦੀ ਉਹ ਵੀ ਨਾਲ। ਤੇ ਮਗਰੋਂ ਜਿੱਦ ਨਾ ਕਰੂਗੀ ਵੀ ਮਾਂ ਮੇਰੀ ਕਿੱਥੇ ਚਲ ਗਈ।
ਚੱਲ ਕੋਈ ਗੱਲ ਨਹੀਂ ਨਹੀਂ, ਅੱਜ ਤਾਂ ਪਿਓ ਘਰੇ ਹੀ ਆ।
ਅੱਛਾ ਅੱਛਾ, ਚੱਲ ਠੀਕ ਹੈ।
ਆਹੋ। ਆਂਦਾ ਸੀ ਕੋਈ ਗੱਲ ਨਹੀਂ, ਤੂੰ ਮੈਂ ਘਰੇ ਹੀ ਆ, ਤੂੰ ਜਾ ਕੇ ਮਿਲਣਾ ਵਾ ਤੇ ਮਿਲਿਆ।
ਠੀਕ ਹੈ। ਚੱਲ ਠੀਕ ਹੈ, ਤੂੰ ਬਹਿ, ਮੈਂ ਆਵਾਜ਼ ਮਾਰਦੀ ਆ ਕਿੱਥੇ ਵੜੀਆਂ ਨੇ। ਇਹ ਪ੍ਰਭਜੋਤ, ਪ੍ਰਭ।
ਹਾਂਜੀ।
ਇੱਧਰ ਆਓ ਨੀ, ਭੈਣ ਆਈ ਜੇ ਤੁਹਾਡੀ। ਭੈਣ ਨਨਾਣ ਆਈ ਆ, ਲਿਆਓ ਪਾਣੀ ਪੂਣੀ।
ਭੈਣ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਠੀਕ ਠਾਕ, ਤੁਸੀਂ ਸੁਣਾਓ?
ਮੈਂ ਵੀ ਠੀਕ ਆ।
ਬਹਿ ਜਾਓ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਮੈਂ ਵੀ ਠੀਕ ਆ।
ਤੁਹਾਨੂੰ ਕਿੱਥੋਂ ਰਾਹ ਆਇਆ ਅੱਜ?
ਬਸ।
ਏਦਾਂ ਕਰੋ ਹੁਣ ਚਾਹ ਬਣਾ ਲਓ।
ਆ, ਸਤਿ ਸ਼੍ਰੀ ਅਕਾਲ ਵੀਰ।
ਹਾਂ, ਚਾਹ ਬਣਾਓ ਜਾਓ।
ਕੀ ਹਾਲ ਜੇ?
ਠੀਕ ਆ, ਤੂੰ ਸੁਣਾ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਆ ਪੁੱਤ?
ਠੀਕ ਆ।
ਹੈਂ, ਵੱਡਾ ਹੋ ਗਿਆ ਮੇਰਾ ਪੁੱਤ, ਸਕੂਲ ਜਾਂਦਾ ਨਾ ਹੁਣ?
ਬੜਾ ਯਾਦ ਤੈਨੂੰ ਸਾਰੇ ਕਰਦੇ ਰਹਿੰਦੇ ਆ, ਤੂੰ ਤੇ ਕਿਤੇ ਵੜਦੀ ਨੀ ਗੀ।
ਭੈਣ ਭਾਜੀ ਨੀ ਆਏ ਨਾਲ?
ਉਹ ਫਿਰ ਨਿੱਕੀ ਸਕੂਲ ਗਈ ਆ ਨਾ, ਤੇ ਆਂਦੇ ਸੀ ਵੀ ਚੱਲ ਕੋਈ ਨਹੀਂ, ਮੈਂ ਫਿਰ ਲੈ ਆਉਂਗਾ ਉਹਨੂੰ।
ਉਹਨੂੰ ਬਸ ਪਿਓ ਦੇ ਕੋਲ ਛੱਡ ਆਈ ਆ।
ਤੇ ਤੁਸੀਂ ਘਰ ਤੇ ਆਏ ਬੱਸ ਤੇ?
ਮੈਂ ਬੱਸ ਤੇ ਆ ਗਈ ਸੀਗੀ।
ਤੇ ਲੈ ਭੈਣ, ਤੂੰ ਫੋਨ ਕਰਦੀ, ਮੈਂ ਜਾ ਕੇ ਲੈ ਆਉਂਦਾ ਤੈਨੂੰ।
ਉਹ ਨਹੀਂ ਨਹੀਂ, ਐਵੇਂ ਹੀ।
ਉਹ ਤੇ ਗੱਲ ਮੈਂ ਡਈ ਆ ਕਹਿਣ ਬਾਊ ਕਿ ਤੂੰ ਦੱਸਦੀ ਸਹੀ ਮਾੜਾ ਜਿਹਾ, ਮੈਂ ਸਨੀ ਨੂੰ ਭੇਜ ਦਿੰਦੀ। ਰੱਖੜੀ ਬੰਨ ਕੇ ਜਿਉਂ ਗਈ, ਮੁੜ ਕੇ ਮੁੜੀ ਨਹੀਂ। ਕਿੰਨੇ ਦਿਨ ਹੋ ਗਏ ਅੱਜ ਰੱਖੜੀ ਲੰਘੀ ਨੂੰ।
ਨਾ ਰੱਖੜੀ ਤੇ ਮੁੜੀ ਆ ਭੈਣ ਹੈ।
ਆਹੋ, ਦੱਸ ਉਹੀ।
ਭੈਣ ਦੀ ਸਿਹਤ ਵੇਖ, ਮੈਨੂੰ ਤਾਂ ਉਹ ਰਹਿ ਹੀ ਨਹੀਂ ਗਿਆ ਰੰਗ ਰੂਪ ਕੋਈ ਮਾਸਾ।
ਭੈਣ ਜੀ ਹੋਰ ਸੁਣਾ, ਠੀਕ ਠਾਕ ਬੱਚੇ?
ਸਾਰੇ ਠੀਕ ਠਾਕ ਆ, ਤੁਸੀਂ ਆਪਣਾ ਸੁਣਾਓ ਸਾਰੇ ਜਾਣੇ।
ਅਸੀਂ ਤੇ ਸਾਰੇ ਠੀਕ ਹਾਂ, ਸਾਰੇ ਠੀਕ ਆ।
ਅੱਛਾ ਹਾਂ, ਬੜੇ ਵਧੀਆ ਵਾ, ਠੀਕ ਵਾ।
ਭਾਈਆ ਠੀਕ ਠਾਕ ਆ?
ਹੁਣ ਪ੍ਰਭਜੋਤ ਏਦਾਂ ਕਰੋ ਵੀ ਚਾਹ ਬਣਾਓ ਤੇ ਨਾਲ ਪਕੌੜੇ ਪਕੌੜੇ ਕੱਢ ਲਓ।
ਕੋਈ ਨੀ, ਕੋਈ ਨੀ, ਬਣਾ ਲੈਨੇ।
ਆ ਕੱਢੋ ਤੇ ਫੁਲਕਾ ਫਲਕਾ।
ਰਹਿਣ ਦੋ, ਪਕੌੜੇ ਨਾ ਕੱਢਿਓ।
ਕਿਉਂ, ਇੰਨਾ ਸੋਹਣਾ ਮੌਸਮ ਆ, ਅੱਜ ਕਾਹਦਾ ਬਹਾਨਾ ਵਾ?
ਨਹੀਂ। ਨਹੀਂ ਨਹੀਂ,
ਤੇ ਰੋਟੀ ਖਾਣੀ ਹੈ ਦੱਸ ਪਹਿਲਾਂ, ਰੋਟੀ ਖਾ ਲੈ, ਫੁਲਕਾ ਖਾ ਲੈ ਪਹਿਲਾਂ।
ਨਹੀਂ, ਫੁਲਕਾ ਮੈਂ ਖਾ ਕੇ ਆਈ ਆ।
ਅੱਛਾ ਚੱਲ ਫਿਰ ਚਾਹ ਬਣਾਓ ਤੇ ਨਾਲ ਉਹ ਲੈ ਆਓ ਮਿੱਠਾ ਮੱਠਾ ਕੋਈ।
ਕੋਈ ਨੀ, ਕੋਈ ਨੀ।
ਤੇ ਪਕੌੜੇ ਕੱਢ ਲਓ ਪੁੱਤ।
ਹਾਂ ਦਲਜੀਤ ਨੇ।
ਮੈਂ ਤਾਂ ਅੱਗੇ ਕਹਿਣ ਡਈ ਚਾਹ ਬਣਾਓ ਨੀ, ਚਾਹ ਤੇ ਅੰਦਰ ਲੰਮੀਆਂ ਪਈਆਂ ਸੀ, ਮੰਮੀ ਆਉਨੇ ਆ। ਮੈਂ ਚੱਲ ਕੋਈ ਨੀ, ਬਣਾਓ ਚਾਹ ਹੁਣ।
ਠੰਡਾ ਮੌਸਮ ਹੋਇਆ ਵਾ ਪਕੌੜੇ ਖਾਣ ਵਾਲਾ। ਅੱਜ ਤੇ ਵਧੀਆ।
ਤੇ ਬਦੋ ਬਦੀ ਆ, ਨਹੀਂ ਬਣਾਓ ਬਣਾਓ ਚਲੋ।
ਚਲੋ ਕੋਈ ਨਹੀਂ, ਜਿੱਦਾਂ ਤੁਸੀਂ ਕਹੋ।
ਚੱਲ ਜਾਓ ਫਿਰ ਤੁਸੀਂ।
ਭੈਣ ਸਿਹਤ ਠੀਕ ਵਾ?
ਸਿਹਤ ਠੀਕ ਆ ਵੀਰ।
ਮੈਨੂੰ ਤਾਂ ਠੀਕ ਲੱਗਣ ਡਈ।
ਆ ਤੂੰ ਕਾਹਨੂੰ ਫਿਕਰ ਕਰਨਾ ਐਵੇਂ ਹੀ? ਕੋਈ ਗੱਲ ਨਹੀਂ, ਬੜੀ ਵਧੀਆ ਵਾਂ ਮੈਂ, ਕੋਈ ਗੱਲ ਨੀ ਗੀ।
ਮੈਂ ਪੁੱਛ ਲੈਣਾ ਹੌਲੀ ਨਾਲ ਆਪਣੀ ਧੀ ਨੂੰ।
ਚਲੋ ਮੰਮੀ ਕਰ ਲਓ ਤੁਸੀਂ ਭੈਣ ਨਾਲ ਗੱਲ, ਮੈਂ ਆਉਣਾ।
ਮਾਵਾਂ ਧੀਆਂ ਦੀ ਹਾਂ, ਮਾਵਾਂ ਧੀਆਂ ਦੇ ਸੌ ਗੱਲਾਂ ਹੁੰਦੀਆਂ ਵਾ।
ਠੀਕ ਆ।
ਪੁੱਤ ਕੁਛ ਲੁਕਾ ਨਾ, ਹੈਂ? ਜਿਹੜੀ ਕੋਈ ਗੱਲ ਹੈਗੀ ਮੈਨੂੰ ਦੱਸ ਦੇ। ਜਿਹੜੀ ਵੀ ਕੋਈ ਦਿਲ 'ਚ ਗੱਲ ਵਾ ਤੂੰ ਦੱਸ ਸਾਨੂੰ, ਤੇਰੇ ਭਰਾ ਚੰਗੇ ਭਲੇ ਆ, ਹੈਂ?
ਨਹੀਂ ਨਹੀਂ,
ਮਾਲਕ ਨੇ ਬੜਾ ਕੁਛ ਦਿੱਤਾ ਵਾ, ਤੂੰ ਕੋਈ ਗੱਲ ਨਹੀਂ ਦਿਲ ਦੀ ਕਰਦੀ ਸਾਡੇ ਨਾਲ।
ਮੈਨੂੰ ਪਤਾ ਵਾ। ਦਿਲ ਦੀ ਗੱਲ ਮੈਂ ਕੀ ਕਰਨੀ ਆ ਹੁਣ, ਕਿੱਡਾ ਵਧੀਆ ਤੁਸੀਂ ਮੇਰੇ ਵਾਸਤੇ ਸਭ ਕੁਝ ਲੱਭਾ।
ਹਾਂ।
ਤੇ ਹੁਣ ਘਾਟਾ ਪੈ ਗਿਆ ਸਾਡੀ ਕਿਸਮਤ ਤੇ ਹੁਣ ਕੀ ਕਵਾਂ ਇਹਨਾਂ ਨੂੰ ਆਣ ਕੇ ਮੈਂ?
ਹਾਂ, ਚਲੋ ਕੋਈ ਗੱਲ ਨਹੀਂ, ਇਹਨਾਂ ਚੀਜ਼ਾਂ ਨੂੰ ਨਹੀਂ ਸੋਚੀਦਾ। ਕੀਤਾ ਤੇ ਪੁੱਤ ਚੰਗਾ ਕਰਕੇ ਹੀ ਨਾ, ਕਿੰਨਾ ਵਧੀਆ ਤੇ ਟਰਾਲਾ ਚੱਲਣ ਡਿਆ ਸੀ ਇਹਨਾਂ ਦਾ, ਜ਼ਮੀਨ ਵੀ ਸੋਹਣੀ ਸੀਗੀ ਤੇ ਮੁੰਡਾ ਵੀ ਸੋਹਣਾ ਸੁਨੱਖਾ, ਹੋਰ ਕੀ ਹੁੰਦਾ ਵਾ?
ਹਾਂ। ਬਸ ਆਹੋ ਹੀ ਆ ਨਾ, ਘਾਟਾ ਪੈਣ ਨਾਲ ਸਭ ਕੁਝ ਵੇਖ ਗਿਆ।
ਅੱਗੋਂ ਕਿਸਮਤ ਨਹੀਂ ਪਤਾ ਲੱਗਦਾ ਜਦੋਂ ਬੰਦਾ ਇੱਕਦਮ ਉਚਾਈਆਂ ਤੋਂ ਥੱਲੇ ਆਉਂਦਾ ਨਾ, ਇਹ ਕੋਈ ਕਿਸਮਤ ਦੀ ਗੱਲ ਹੁੰਦੀ ਆ, ਕੋਈ ਕਿਸਮਤ ਦਾ ਖੇਡ ਹੁੰਦੀ ਆ। ਤੇ ਕੋਈ ਗੱਲ ਨੀ, ਤੂੰ ਪੁੱਤ ਫਿਕਰ ਨਾ ਕਰ, ਧੀ ਖਰੇ ਕਿੰਨੀ ਕਰਮਾਂ ਵਾਲੀ ਆ ਤੇਰੀ। ਮਾਲਕ ਨੇ
ਉਹੀ ਨਾ, ਮੈਨੂੰ ਇਹ ਵੀ ਉਹ ਪੜ੍ਹ ਜੂਗੀ, ਕੁਛ ਬਣ ਜੂਗੀ ਤੇ ਚਲ ਸਾਡੀ ਵੀ ਕਿਤੇ ਗਰੀਬੀ ਕੱਟੀ ਜਾਊਗੀ।
ਹਾਏ ਹਾਏ ਪੜੂਗੀ, ਕਿਉਂ ਨਹੀਂ ਪੜੂਗੀ? ਅਸੀਂ ਜੀ ਹੈਗੇ ਪੜਾਉਣ ਵਾਲੇ। ਤੂੰ ਨਾ ਫਿਕਰ ਕਰਿਆ ਕਰ, ਤੂੰ ਜਿਹੜੀ ਗੱਲ ਹੁੰਦੀ ਦਿਲ ਦੀ ਤੂੰ ਮੇਰੇ ਨਾਲ ਕੇ ਕਰਿਆ ਕਰ।
ਜਿਹਦੀ ਆਂਦੇ ਧੀ ਸੁਖੀ, ਉਹਦਾ ਸਭ ਕੁਝ ਸੁਖੀ, ਉਹਦਾ ਮਾਂ ਪਿਓ ਸੁਖੀ। ਤੇ ਤੂੰ ਕੋਈ ਗੱਲ ਦਿਲ 'ਚ ਨਾ ਰੱਖਿਆ ਕਰ, ਮੈਨੂੰ ਤੇਰੀ ਆਦਤ ਦਾ ਪਤਾ ਵਾ, ਤੂੰ ਬੜੀਆਂ ਗੱਲਾਂ ਛੁਪਾਉਣੀ ਆ ਸਾਡੇ ਕੋਲੋਂ।
ਕੀ ਕਰਾਂ ਫਿਰ ਮੈਂ? ਮਨਜਿੰਦਰ ਕਹਿੰਦੇ ਆ ਵੀ ਜੋ ਕੁਛ ਵੀ ਆ ਨਾ, ਜੇ ਚੰਗੇ ਦਿਨ ਨੀ ਨਾ ਰਹੇ ਤੇ ਮਾੜੇ ਵੀ ਨਹੀਂ ਰਹਿਣੇ, ਚੰਗੇ ਦਿਨ ਆ ਜਾਣੇ ਆ ਸਾਡੇ। ਤੇ ਬਸ ਇਹੋ ਸੋਚ ਸੋਚ ਕੇ ਆਪਣਾ ਟਾਈਮ ਕੱਢੀ ਜਾਈਦਾ ਵਾ।
ਨਹੀਂ ਨਹੀਂ, ਕੋਈ ਗੱਲ ਨੀ, ਭੈਣ ਭਰਾ ਤੇ ਪੁੱਤ, ਭੈਣ ਭਰਾ ਕਾਹਦੇ ਲਈ ਹੁੰਦੇ ਆ?
ਤੇ ਜੀ ਨਹੀਂ ਕਰਦਾ ਤੁਹਾਨੂੰ ਤੰਗੀ ਦੇਣ ਨੂੰ।
ਕਾਹਦੇ ਵਾਸਤੇ ਹੁੰਦੇ ਆ? ਉਹੀ ਦੁੱਖ ਦਾਰੂ ਦੇ ਦਾਰੂ ਹੁੰਦਾ ਵਾ, ਹੈਂ, ਦੁੱਖ ਸੁੱਖ ਦਾ। ਏਦਾਂ ਕਰਿਆ ਕਰ, ਜਿਹੜੀ ਵੀ ਗੱਲ ਹੁੰਦੀ ਆ ਤੂੰ ਨਾ ਭਰਾਵਾਂ ਨਾਲ ਕਰਿਆ ਕਰ, ਤੂੰ ਮੇਰੇ ਨਾਲ ਵੀ ਕਰ ਹੀ ਸਕਦੀ ਆ ਨਾ। ਮੈਂ ਜਦੋਂ ਤੈਨੂੰ ਫੋਨ ਕਰਦੀ ਆ, ਅਸੀਂ ਬੜੇ ਵਧੀਆ ਵਾਂ, ਬੜੇ ਖੁਸ਼ ਵਾਂ, ਬੜੇ ਵਧੀਆ ਵਾਂ, ਬੜਾ ਸੋਹਣਾ ਕੰਮ ਵਾ ਦਾ ਮਨਜਿੰਦਰ ਦਾ ਜਾਂਦਾ ਵਾ। ਤੇ ਤੂੰ ਕਦੀ ਦੱਸਿਆ ਵਾ ਵੀ ਉਹ ਕਿਤੇ ਮਾੜਾ ਮੋਟਾ ਉਹਨੂੰ ਕੰਮ ਮਿਲਿਆ ਵਾ, ਸਾਡਾ ਮਸਾਂ ਗੁਜ਼ਾਰਾ ਹੀ ਚੱਲਣ ਡਿਆ ਵਾ, ਕਦੀ ਤੂੰ ਦੱਸਿਆ?
ਚੱਲ ਕੋਈ ਗੱਲ ਨਹੀਂ, ਏਦਾਂ ਟਾਈਮ ਪਾਸ ਹੁੰਦਾ ਜਾਣ ਡਿਆ ਬੜਾ ਸੋਹਣਾ।
ਤੇ ਚਲੋ ਜਿਹੜੇ ਮਾੜਾ ਟਾਈਮ ਆ ਜਾਂਦਾ ਉਹ ਕਿਸੇ ਦੇ ਪਿਓ ਦੀ ਨਹੀਂ ਹੁੰਦੀ ਅਮੀਰੀ ਗਰੀਬੀ ਪੁੱਤ। ਤੇ ਕੋਈ ਗੱਲ ਨਹੀਂ, ਜੇ ਚੰਗਾ ਮਾੜਾ ਆਇਆ ਵਾ ਤੇ ਚੰਗਾ ਵੀ ਆਊਗਾ। ਤੇ ਤੇਰੇ ਸੁੱਖ ਨਾਲ ਭਰਾ ਰਾਜੀ ਰਹਿਣ ਤੇ ਉਹਨਾਂ ਦੀ ਸੁੱਖ ਮੰਗਿਆ ਕਰ, ਚੰਗਾ?
ਤੇ ਵੱਡਾ ਵੀਰ ਨੀ ਦਿਖਣ ਡਿਆ ਕਿਤੇ?
ਉਹ ਵੀ ਇੱਥੇ ਹੀ ਹੋਣਾ ਕਿਤੇ ਅੰਦਰ ਲੰਮਾ ਪੈ ਗਿਆ ਮੈਨੂੰ ਲੱਗਦਾ, ਕੰਮ ਤੋਂ ਆਇਆ ਲੰਮਾ ਪੈ ਗਿਆ ਹੋਣਾ ਵਾ।
ਅੱਛਾ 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 ਅੱਛਾ, ਠੀਕ ਆ ਠੀਕ ਆ ਠੀਕ ਆ।
ਤੇ ਤੂੰ ਮੇਰੀ ਗੱਲ ਸੁਣ ਲਾ, ਕੋਈ ਗੱਲ ਹੋਵੇ, ਕੋਈ ਦੁੱਖ ਸੁੱਖ ਹੋਵੇ, ਕੋਈ ਤੈਨੂੰ ਪਰੇਸ਼ਾਨੀ ਹੋਵੇ, ਤੂੰ ਮੈਨੂੰ ਤਾਂ ਫੋਨ ਕਰ ਸਕਦੀ ਆ ਨਾ।
ਉਹ ਕੋਈ ਗੱਲ ਨੀ, ਤੁਸੀਂ ਕਾਹਨੂੰ ਫਿਕਰ ਕਰਦੇ ਜੇ? ਤੁਹਾਨੂੰ ਹੀ ਦੱਸਣਾ ਮੈਂ, ਕਿਹਨੂੰ ਦੱਸਣਾ ਵਾ?
ਕਿਉਂ ਨਾ ਫਿਕਰ ਕਰਾਂ ਪੁੱਤ, ਮੈਂ ਤਾਂ ਤੇਰੇ ਚਿਹਰੇ ਵੱਲ ਵੇਖ ਕੇ ਹੋਰ ਤਰ੍ਹਾਂ ਹੋਣ ਡਿਆ ਵਾ।
ਹਾਂ,
ਕਿੱਥੇ ਐਡਾ ਮੂੰਹ ਸੀ ਤੇਰਾ, ਕਿਤੇ ਲਾਲ ਚਿਹਰਾ, ਤੇ ਹੁਣ ਤੂੰ ਅੱਧੀ ਵੀ ਨਹੀਂ ਰਹਿ ਗਈ।
ਚੱਲ ਕੋਈ ਨੀ, ਤੁਸੀਂ ਛੱਡੋ ਆ ਗੱਲਾਂ। ਵੀਰ ਕਿੱਥੇ? ਮੈਂ ਵੀਰ ਨੂੰ ਮਿਲ ਕੇ ਆਵਾਂ ਪਹਿਲਾਂ। ਕੋਈ ਗੱਲ ਨੀ, ਫਿਕਰ ਨਾ ਕਰੋ।
ਤੇ ਚੱਲ ਕੋਈ ਨੀ, ਵੀਰ ਨੂੰ ਇੱਥੇ ਆ ਜਾਂਦਾ ਵਾ, ਤੂੰ ਬਹਿ, ਚਾਹ ਚਾਹ ਚੂ ਪੀ ਤੂੰ, ਆਮ ਸੱਦ ਲੈਨੀ ਆ ਮੈਂ, ਇੱਥੇ ਆ ਜਾਂਦਾ ਆਪੇ, ਕੋਈ ਗੱਲ ਨੀ।
ਆਹ ਮੈਂ ਵੇਖਾਂ ਤੇ ਸਹੀ। ਚੱਲ ਤੁਸੀਂ ਫਿਕਰ ਵੀ ਬੜਾ ਕਰਦੇ ਜੇ, ਫਿਰ ਫਿਕਰ ਨਾ ਕਰਿਆ ਕਰੋ, ਮੈਂ ਆਉਣੀ ਆ।
ਕੀ ਕਰਾਂ, ਕੋਈ ਗੱਲ ਜ਼ਰੂਰ ਵਾ ਅੰਦਰੇ ਅੰਦਰ ਜਿਹੜੀ ਨੂੰ ਖਾਈ ਜਾਣ ਡਈ ਆ। ਐਵੇਂ ਆਂਦੇ ਆ ਵੀ ਮਾਵਾਂ ਨੂੰ ਝੱਟ ਦੁੱਖ ਦਾ ਪਤਾ ਲੱਗ ਜਾਂਦਾ, ਧੀ ਦੇ ਦੁੱਖਾਂ ਦਾ। ਧੀ ਜਿੰਨਾ ਮਰਜ਼ੀ ਛੁਪਾਵੇ ਹਾਂ ਮਾਂ ਕੋਲੋਂ, ਮਾਂ ਪਿਓ ਉਹਨਾਂ ਦਾ ਮੂੰਹ ਚਿਹਰਾ ਪੜ ਲੈਂਦੇ ਆ। ਅੱਛਾ ਮਾਲਕਾ ਤੂੰ ਹੀ ਆ, ਘਰ ਘੁਰ ਵੀ ਇੰਨਾ ਹੁਣ ਇੰਨਾ ਵਧੀਆ ਨੀਗਾ ਵਿਚਾਰੀ ਦਾ। ਕੋਈ ਨੀ, ਇਹਨਾਂ ਨੂੰ ਕਹਿੰਨੀ ਆ ਵੀ ਕੁਛ ਨਾ ਕੁਛ ਕਰੋ ਇਹਦਾ ਜ਼ਰੂਰ।
ਤਾਇਆ ਜੀ।
ਹਾਂ ਪੁੱਤ।
ਭੂਈ ਆਈ ਆ।
ਭੂਈ ਆਈ ਆ? ਹਾਂ, ਕਦੋਂ ਦੀ ਆਈ ਭੂਈ?
ਹਜੇ ਦੀ।
ਅੱਛਾ ਲੈ, ਸਤਿ ਸ੍ਰੀ ਅਕਾਲ ਭੈਣ, ਹੋਰ ਠੀਕ ਠਾਕ ਜੇ?
ਲੈ ਵੀਰ ਅੰਦਰ ਵਾ। ਸਤਿ ਸ਼੍ਰੀ ਅਕਾਲ ਵੀਰ। ਹੋਰ ਸੁਣਾ? ਹਾਂ ਠੀਕ ਆ, ਤੂੰ ਆਪਣਾ ਸੁਣਾ।
ਬਸ। ਤੇ ਭਈਆ?
ਨਹੀਂ, ਉਹ ਨੀ ਗਏ ਆਏ।
ਚਲੋ ਬਹਿ ਜਾਓ।
ਆਹੋ, ਹਰਲੀਨ ਸਕੂਲ ਗਈ ਸੀ ਨਾ, ਤੇ ਫੇਰ ਉਹ ਆਂਦੇ ਵੀ ਚੱਲ ਮੈਂ ਆਊਗੀ ਸਕੂਲੋਂ ਤੇ ਮੈਂ ਰੋਟੀ ਪਾਣੀ ਦੇ ਦੂੰਗਾ ਤੇ ਤੂੰ ਜਾ ਕੇ ਤੇ ਮਿਲਿਆ ਉਹਨਾਂ ਨੂੰ।
ਅੱਛਾ,
ਮੇਰਾ ਮਿਲਣ ਨੂੰ ਬੜਾ ਜੀ ਕਰਨ ਡਿਆ ਸੀਗਾ।
ਠੀਕ ਹੈ, ਠੀਕ ਹੈ। ਤੇ ਉਹਨੂੰ ਨਾਲ ਲਿਆਉਣਾ ਸੀ ਕੁੜੀ ਨੂੰ ਸਗੋਂ।
ਨਹੀਂ ਨਹੀਂ, ਮਸਾਂ ਮਸਾਂ ਤੇ ਸਕੂਲੇ ਪਾਈ ਆ ਵਿਚਾਰੀ, ਤੇ ਮੇਰਾ ਇਰਾਦਾ ਸੀ ਮੈਂ ਕਿਹਾ ਚੱਲ ਅੱਜ ਗਈ ਆ।
ਚਲੋ
ਆਹੋ, ਤੇ ਤਾਂ ਕਰਕੇ ਆਈ ਸੀ, ਮੈਂ ਚੱਲ ਮਿਲ ਜਾਣੀ ਤੁਹਾਨੂੰ ਮਿਲ ਕੇ।
ਚੰਗੇ ਸਕੂਲ ਚ ਪਾਉਣਾ ਸੀ ਉਹਨੂੰ।
ਨਹੀਂ, ਚੰਗੇ ਚ ਹੀ ਪਾਇਆ ਵਾ।
ਅੱਛਾ ਅੱਛਾ, ਆਹੋ ਚਲੋ ਨਿਆਣੇ ਪੜ੍ਹਨਗੇ ਨਾ ਤੇ ਫਿਰ ਹੀ ਅੱਗੇ ਕਾਮਯਾਬ ਹੁੰਦੇ ਆ।
ਆਹੋ। ਹਾਂ ਹਾਂ, ਵਾਕਿਆ ਸਹੀ ਗੱਲ ਵਾ।
ਹਾਂ
ਹੁਣ ਆਸਾਂ ਤੇ ਉੱਤੇ ਹੀ ਆ, ਕੁੜੀ ਤੇ ਹੀ ਆ ਕਿ ਵੱਡੀ ਹੋਊਗੀ ਕਿਤੇ ਤੇ ਚੱਲ ਕਿਤੇ ਚੰਗਾ ਕਾਰੋਬਾਰ ਕਿਤੇ ਮਿਲ ਜੂ ਉਹਨੂੰ।
ਚਲੋ ਮੈਂ ਗਿਆ ਸੀ ਇੱਕ ਦਿਨ ਉਧਰ ਤੁਹਾਡੇ ਪਿੰਡ ਨਾਲ, ਤੇ ਤੁਸੀਂ ਘਰ ਕੋਈ ਨਹੀਂ ਹੈਗਾ ਉੱਥੇ।
ਹਾਂ। ਅੱਛਾ, ਮੈਂ ਫਿਰ ਕਿਤੇ ਸ਼ਹਿਰ ਸ਼ੁਰ ਗਈ ਹੋਣੀ ਕੱਪੜਾ ਕੁਪੜਾ ਲੈਣ ਕੋਈ, ਮੈਂ ਕਿੱਥੇ ਜਾਣਾ ਸੀ।
ਤੇ ਮੈਂ ਤੁਹਾਨੂੰ ਫੋਨ ਵੀ ਕੀਤਾ ਤੇ ਅੱਗੇ ਤੁਹਾਡਾ ਫੋਨ ਹੀ ਬੰਦ ਹੋਣ ਡਿਆ ਸੀ।
ਅੱਛਾ, ਫੋਨ ਉਹ ਉਦਾਂ ਹੀ ਕਿਤੇ ਬੰਦ ਹੋ ਗਿਆ ਹੋਣਾ, ਕੁੜੀ ਕਿਤੇ ਗੇਮਾਂ ਗੂਮਾਂ ਖੇਡਦੀ ਹੋਣੀ ਆ।
ਨਹੀਂ, ਉਹ ਆਂਦਾ ਵੀ ਇਹ 'ਚ ਪੈਸੇ ਹੈ ਨਹੀਂ ਖਰੇ।
ਉਹ ਨਹੀਂ ਨਹੀਂ,
ਇਨਕਮਿੰਗ ਕਾਲ ਫੈਸਿਲਿਟੀ ਹੈ ਨਹੀਂ ਉਹਦੇ ਚ ਕੋਈ।
ਉਹ ਗੇਮਾਂ ਖੇਡਦੀ ਆ ਨਾ ਕੁੜੀ, ਉਹਨੇ ਕਿਤੇ ਬੰਦ ਕਰਤਾ ਹੋਣਾ ਵਾ।
ਅੱਛਾ। ਠੀਕ ਆ, ਠੀਕ ਆ।
ਹਾਂ।
ਚੱਲ, ਚਾਹ ਪਾਣੀ ਪੀਤਾ ਕਿ ਨਹੀਂ ਜੀ?
ਨਹੀਂ ਨਹੀਂ, ਮੈਂ ਤਾਂ ਬਸ ਪੁੱਛਿਆ, ਬਾਹਰ ਭਰਜਾਈ ਹੁਣਾਂ ਨੂੰ ਮਿਲੀ ਤੇ ਮੈਂ ਕਿਹਾ ਚੱਲ ਵੀਰ ਕਿੱਥੇ ਆ ਵੱਡਾ, ਸਨੀ ਨੂੰ ਮਿਲ ਲਿਆ ਸੀ, ਤੇ ਫਿਰ ਮੈਂ ਇੱਧਰ ਅੰਦਰ ਆ ਗਈ ਤੇਰੇ ਵੱਲ।
ਅੱਛਾ। ਭੈਣ, ਉਹਦਾ ਨਾ ਦਿਲ ਤੇ ਨਾ ਗੱਲ ਆਈ। ਮੈਂ ਨਾ ਉਹਦਾ ਤੁਹਾਡਾ ਘਰ ਬਾਹਰੋਂ ਵੇਖਿਆ, ਬੂਹਾ ਤੁਹਾਡਾ ਬਾਹਰ ਦਾ ਬੰਦ ਸੀ ਤੇ ਘਰ ਤੁਹਾਡੇ ਨਾ ਬੜਾ ਪੁਰਾਣਾ ਪੁਰਾਣਾ ਜਿਹਾ ਲੱਗਣ ਡਿਆ ਸੀ, ਰੰਗ ਰੁੰਗ ਵੀ ਕੀਤਾ ਚੰਗੀ ਤਰ੍ਹਾਂ ਉਹਨੂੰ।
ਚੱਲ ਕੋਈ ਗੱਲ ਨਹੀਂ, ਹੁਣ ਪਤਾ ਤੇ ਹੈ ਹੀ ਆ ਵੀ ਜਿਹੜਾ ਐਡਾ ਵੱਡਾ ਬਿਜ਼ਨਸ ਸੀਗਾ ਉਹ ਸਾਰਾ ਕੁਝ ਗਿਆ ਡੁੱਬ, ਹੁਣ ਹੌਲੀ ਹੌਲੀ ਤਾਂ ਹੋਇਆ ਜਾਣਾ ਵਾ, ਸਾਰਾ ਕੁਝ ਤੇ ਵਿਕ ਗਿਆ ਸੀਗਾ। ਚੱਲ ਕੋਈ ਨਾ, ਆਪੇ ਰੱਬ ਨੇ ਸਭ ਕੁਝ ਵਧੀਆ ਕਰਤਾ, ਕੋਈ ਗੱਲ ਨਹੀਂ।
ਹਾਂ, ਵੇਖ ਲੈ, ਜਦੋਂ ਤੇਰਾ ਵਿਆਹ ਕੀਤਾ ਸੀ ਨਾ ਤੇ ਟਰਾਂਸਪੋਰਟ ਚੱਲਦੀ ਸੀ, ਆਹ ਟਰੱਕ ਤੇ ਬੰਦੇ ਨੂੰ ਕਿਸੇ ਨੂੰ ਤਾਰ ਦਿੰਦੇ, ਕਿਸੇ ਨੂੰ ਖਾ ਜਾਂਦੇ ਸੀ, ਵੇਖ ਲੈ।
ਵਾਕਿਆ ਗੱਲ ਸਹੀ ਆ। ਚੱਲ ਕੀ ਕਰਨਾ, ਕਿਸਮਤ ਆਪੋ ਆਪਣੀ। ਹੁਣ ਤੁਸੀਂ ਤੇ ਸਭ ਕੁਝ ਵਧੀਆ ਕੀਤਾ ਨਾ।
ਉਹਦਾ ਰੋਟੀ ਪਾਣੀ ਵਧੀਆ ਚੱਲਦਾ ਨਾ?
ਬੜਾ ਵਧੀਆ, ਰੋਟੀ ਪਾਣੀ ਦੀ ਕੋਈ ਫਿਕਰ ਨਾ ਕਰੋ ਤੁਸੀਂ, ਬੜਾ ਵਧੀਆ ਸਭ ਕੁਝ।
ਅੱਛਾ ਅੱਛਾ, ਜੇ ਕਿਸੇ ਚੀਜ਼ ਦੀ ਲੋੜ ਦੀ ਦੱਸਦਿਆ ਕਰ ਸਾਨੂੰ।
ਆਹ ਉਹ ਕੋਈ ਗੱਲ ਨਹੀਂ ਵੀਰ, ਤੁਹਾਨੂੰ ਦੱਸਣਾ ਤੇ ਕਿਹਨੂੰ ਦੱਸਣਾ ਮੈਂ, ਹੈਂ? ਚਲ ਆ ਬਾਹਰ ਬਹੀਏ ਜਾ ਕੇ।
ਚਲ ਚਾਹ ਪੀਨੇ ਹੈ।
ਆਹੋ। ਕਿਹੜੀ ਗੱਲ ਕਰਨੀ ਹੈ ਮੇਰੇ ਨਾਲ ਤੁਸੀਂ?
ਲੈ ਦੱਸ ਭੈਣ ਜੀ, ਅਸੀਂ ਗੱਲ ਨਹੀਂ ਕਰ ਸਕਦੇ ਕੋਈ?
ਨਹੀਂ ਦੱਸੋ, ਮੈਨੂੰ ਤਾਂ ਟੈਨਸ਼ਨ ਜੀ ਹੋਣ ਡਈ ਹੈ ਵੀ ਕੀ ਗੱਲ ਵਾ।
ਲੈ ਟੈਨਸ਼ਨ ਕਾਹਤੋਂ ਲਈ ਜਾਂਦੇ ਜੇ ਤੁਸੀਂ? ਉਦਾਂ ਹੀ ਬਿਠਾ ਲਿਆ ਸੀ ਤੇ ਤੁਹਾਨੂੰ ਲਿਆ ਕੇ।
ਭੈਣ ਜੀ, ਜੇ ਤੁਸੀਂ ਸਾਨੂੰ ਆਪਣਾ ਮੰਨਦੇ ਜੇ ਨਾ, ਤਾਂ ਤੁਹਾਨੂੰ ਇੱਕ ਗੱਲ ਪੁੱਛੀਏ?
ਪੁੱਛੋ, ਇਹ ਕਿਹੜੀ ਗੱਲ ਆ?
ਝੂਠ ਨਾ ਬੋਲਿਓ।
ਆ ਨਹੀਂ ਨਹੀਂ, ਝੂਠ ਵਾਲੀ ਕਿਹੜੀ ਗੱਲ ਆ, ਦੱਸੋ ਸਹੀ।
ਚੱਲ ਫਿਰ ਸਾਨੂੰ ਦੱਸੋ ਵੀ ਗੱਲ ਹੈ ਕੀ ਹੈ। ਤੁਹਾਡਾ ਚਿਹਰਾ ਕੁਛ ਹੋਰ ਵਾ ਤੇ ਤੁਸੀਂ ਕੁਛ ਹੋਰ ਜੇ। ਕੁਛ ਤੇ ਦੱਸੋ, ਜਿਹੜੀ ਗੱਲ ਹੈਗੀ ਆ ਨਾ ਖੁੱਲ ਕੇ ਦੱਸੋ। ਚੱਲ ਮੰਮੀ ਨਾਲ ਤਾਂ ਨਹੀਂ ਕਰ ਸਕਦੇ, ਸਾਡੇ ਨਾਲ ਤੇ ਕਰ ਸਕਦੇ ਜੇ ਨਾ।
ਮੰਮੀ ਨਾਲ ਤੇ ਮੈਂ ਤਾਂ ਨਹੀਂ ਕੋਈ ਗੱਲ ਕਰਦੀ ਵੀ ਕਿਤੇ ਬਿਮਾਰ ਨਾ ਹੋ ਜਾਣ।
ਹਾਂ।
ਤੁਹਾਨੂੰ ਪਤਾ ਹੀ ਆ ਨਾ, ਉਹਨਾਂ ਦਾ ਦਿਲ ਨਹੀਂ ਹੈਗਾ, ਝੱਟ ਹੀ ਦਿਲ ਛੱਡ ਜਾਂਦੇ ਆ।
ਤੇ ਚੱਲ ਸਾਨੂੰ ਤੇ ਦੱਸੋ ਫਿਰ।
ਦੱਸਣਾ ਦੁੱਸਣਾ ਕੀ ਆ, ਆ ਮੀਂਹ ਪੈਣ ਡਿਆ ਨਾ ਜਦੋਂ ਦੇ, ਤੇ ਸਾਡੀ ਤੇ ਛੱਤ ਚੋਣ ਡੈ ਪਈ ਆ।
ਲੈ ਦੱਸ, ਤੇ ਤੁਸੀਂ ਪਹਿਲਾਂ ਕਿਉਂ ਨਾ ਗੱਲ ਕੀਤੀ?
ਇਸੇ ਕਰਕੇ ਮੈਂ ਤਾਂ ਤਾਂ ਕਰਕੇ ਆਈ ਆ ਵੀ ਚੱਲ ਮੇਰਾ ਜੀ ਅਜੇ ਵੀ ਨਹੀਂ ਕਰਨ ਡਿਆ ਕੁਛ ਕਹਿਣ ਨੂੰ।
ਤੁਸੀਂ ਫੋਨ ਤੇ ਕਰ ਦਿੰਦੇ।
ਮੈਂ ਏਦਾਂ ਹੀ ਭਾਵੇਂ ਚੱਲ ਜਾਂਦੀ, ਜੇ ਤੁਸੀਂ ਨਾ ਮੈਨੂੰ ਪੁੱਛਦੀਆਂ ਨਾ, ਮੈਂ ਭਾਵੇਂ ਏਦਾਂ ਹੀ ਚੱਲ ਜਾਂਦੀ ਵਾਪਸ।
ਇਹੋ ਤੇ ਤੁਹਾਡੀ ਗੱਲ ਮਾੜੀ ਆ। ਤੁਹਾਡੇ ਸਾਹਮਣੇ ਰੱਬ ਦਾ ਸਭ ਕੁਝ ਦਿੱਤਾ ਹੈਗਾ ਵਾ।
ਆਹੀ ਤੇ ਤੁਹਾਡੀ ਗੱਲ ਮਾੜੀ ਆ।
ਚਲੋ ਇਹ ਕਰਮ ਆਪੋ ਆਪਣੇ ਆ। ਜੋ ਤੁਹਾਨੂੰ ਵਿਆਹ ਸੀਗਾ ਉੱਥੇ ਕੀ ਨਹੀਂ ਹੈਗਾ ਸੀਗਾ, ਸਭ ਕਾਹੇ ਵਾਲੇ ਤੁਸੀਂ। ਚਲੋ ਕੋਈ ਗੱਲ ਨਹੀਂ ਆ, ਕਿਸਮਤ ਨਾਲ ਕੋਈ ਰਲਿਆ ਨਹੀਂ ਹੁੰਦਾ। ਧੀਆਂ ਵਾਲੇ ਜੇ ਤੁਸੀਂ, ਕੀ ਪਤਾ ਉਹਨਾਂ ਦੇ ਪੈਰਾਂ ਦੇ ਪਿੱਛੇ ਤੁਹਾਨੂੰ ਸਭ ਕੁਝ ਮਿਲ ਜੇ। ਤੇ ਬਾਕੀ ਗੱਲ ਰਹੀ ਛੱਤ ਦੀ, ਕੋਈ ਗੱਲ ਨਹੀਂ ਆ, ਤੁਸੀਂ ਟੈਨਸ਼ਨ ਨਾ ਲਓ, ਪੈਸੇ ਧੇਲੇ ਦੀ ਬਿਲਕੁਲ ਪਰਵਾਹ ਨਾ ਕਰਿਓ। ਆਪਣੇ ਭਰਾਵਾਂ ਨਾਲ ਗੱਲ ਕਰੋ, ਨਹੀਂ ਤੇ ਅਸੀਂ ਕਰ ਦਿੰਦੇ ਜੇ ਤੁਸੀਂ ਨਹੀਂ ਕਰਨੀ।
ਤੁਸੀਂ ਕਰਦੇ ਹੋ, ਮੇਰਾ ਨੀ ਜੀ ਕਰਦਾ। ਤੇ
ਕੋਈ ਨਹੀਂ,
ਚੱਲ ਆਪਾਂ ਕਰ ਦਿੰਨੇ ਆ।
ਨਾਲੇ ਨਾ ਇੱਕ ਗੱਲ ਦਾ ਦੋਵੇਂ ਜਣੀਆਂ ਪਰਦਾ ਰੱਖਿਓ, ਮੰਮੀ ਨਾਲ ਗੱਲ ਨਾ ਕਰਿਓ ਕੋਈ ਵੀ,
ਚਲੋ ਜੇ ਕੱਲ ਨੂੰ ਮੰਮੀ ਨੂੰ ਪਤਾ ਲੱਗ ਗਿਆ ਤੇ ਫਿਰ ਮੰਮੀ ਨੇ ਸਾਡੇ ਉਹਨਾਂ ਸਾਨੂੰ ਭੇਜਿਆ ਵਾ ਵੀ ਕੋਈ ਗੱਲ
ਉਹਨੂੰ ਨਹੀਂ ਪਤਾ ਲੱਗਣਾ ਚਾਹੀਦਾ।
ਮੰਮੀ ਨੇ ਤੇ ਸਾਨੂੰ ਭੇਜਿਆ ਵੀ ਪੁੱਛ ਕੇ ਆਓ, ਤੇ
ਵਾ।
ਪਰ ਮੈਂ ਇਹ ਆਨੀ ਆ ਨਾ ਵੀ ਜੇ ਉਹਨੂੰ ਕਿਸੇ ਗੱਲ ਦਾ ਪਤਾ ਲੱਗ ਗਿਆ ਤੇ ਰਾਤ ਵੀ ਸੋਚਣਾ, ਦਿਨੇ ਵੀ ਸੋਚਣਾ ਵਾ।
ਮੈਨੂੰ ਨਹੀਂ ਦੱਸਣ ਦੇ।
ਹੁਣ ਸਾਨੂੰ ਤੇ ਕੋਈ ਗੱਲ ਨਹੀਂ, ਅਸੀਂ ਤੇ ਬੜੇ ਸੋਹਣੇ ਰੋਟੀ ਖਾਣ ਡੇ, ਇਹੋ ਜਿਹੀ ਕੋਈ ਗੱਲ ਨੀ ਗੀ।
ਪਰ ਦੀਦੀ ਤੁਹਾਨੂੰ ਪਤਾ ਜੇ ਅਸੀਂ ਗੁਸ਼ਨ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਵੀ ਮੰਮੀ ਨੂੰ ਪੁੱਛ ਕੇ ਤੁਰਨਾ ਵਾ।
ਚੱਲ ਭੈਣ ਜੀ, ਜਿੱਦਾਂ ਤੁਸੀਂ ਕਹਿੰਦੇ ਜੇ ਉਦਾਂ ਹੀ ਕਰ ਲੈਂਦੇ ਆ, ਪਰ ਨਾ ਤੁਸੀਂ ਇਹ ਦੱਸੋ ਵੀ ਤੁਹਾਨੂੰ ਕਿੰਨੇ ਪੈਸੇ ਦੀ ਲੋੜ ਵਾ।
ਥੋੜੇ ਬਹੁਤੇ ਹੀ ਚਾਹੀਦੇ ਆ, ਲੱਖ ਕੁ ਰੁਪਈਆ ਦੇ ਦਿਓ।
ਚੱਲ ਕੋਈ ਨਹੀਂ, ਤੁਸੀਂ ਆਪਣਾ ਅਕਾਊਂਟ ਨੰਬਰ ਦੇ ਦਿਓ ਤੇ ਸਵੇਰੇ ਜਾਣਗੇ, ਜਾਂ ਗੁਰਜਿੰਦਰ ਜਾਣਗੇ ਤੇ ਜਾਂ ਸਨੀ ਜਾਊਗਾ, ਤੇ ਤੁਹਾਡੇ ਜਾ ਕੇ ਅਕਾਊਂਟ ਵਿੱਚ ਪਾ ਆਉਣਗੇ।
ਹੁਣ ਤੁਸੀਂ ਪਰਦੇ ਦੇ ਨਾਲ ਗੱਲ ਕਰ ਲਿਓ ਉਹਨਾਂ ਦੋਵਾਂ ਨਾਲ।
ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ। ਤੇ ਗੱਲ ਸੁਣੋ ਮੇਰੀ, ਜੇ ਤੁਸੀਂ ਕਹਿੰਦੇ ਜੇ ਤੁਹਾਡੀ ਸਲਾਹ ਨਾਲ ਜੇ ਨਿੱਕੀ ਨੂੰ ਵੀ ਇੱਥੇ ਲੈ ਆਈਏ ਤੇ ਇੱਥੇ ਪੜ੍ਹਨੇ ਪਾ ਦਈਏ ਤੇ।
ਨਹੀਂ ਨਹੀਂ, ਹਾਂ ਨਾ ਗੱਲ ਕਹੋ, ਸਾਡਾ ਤਾਂ ਜੀ ਉਹਦੇ ਨਾਲ ਲੱਗਾ ਵਾ, ਘਰ ਵਿੱਚ ਰੌਣਕ ਹੀ ਉਹਦੇ ਨਾਲ ਵਾ। ਅਸੀਂ ਦੋਵਾਂ ਜੀਆਂ ਨੇ ਕੀ ਕਰਨਾ ਘਰ? ਉਹਦੇ ਪਿਓ ਨੇ ਮੰਨਣਾ ਵਾ? ਉਹ ਤੇ ਇੰਨਾ ਜ਼ਿਆਦਾ ਕਰਦਾ, ਉਹਦੇ ਨਾਲ ਗੱਲ ਨਹੀਂ ਕਰਨ ਵਾਲੀ। ਕੋਈ ਗੱਲ ਨਹੀਂ, ਹੋਰ ਨਹੀਂ ਮੈਨੂੰ ਕਮੀ ਕਿਸੇ ਚੀਜ਼ ਦੀ ਵੀ, ਬਸ ਆਹ ਛੱਤ ਇੱਕ ਵਾਰੀ ਚੰਗੀ ਤਰ੍ਹਾਂ ਪੈ ਜੇ ਨਾ।
ਕੋਈ ਗੱਲ ਨਹੀਂ ਭੈਣ ਜੀ, ਟੈਨਸ਼ਨ ਨਾ ਲਓ, ਇਹੋ ਤੇ ਤੁਹਾਡੀਆਂ ਗੱਲਾਂ ਮਾੜੀਆਂ ਵਾ।
ਮੇਰੀ ਗੱਲ ਸੁਣੋ, ਹੁਣ ਨਾ ਇਹ ਗੱਲ ਮੰਮੀ ਨਾਲ ਨਾ ਕਰਿਓ, ਮੈਨੂੰ ਪਤਾ ਟੈਨਸ਼ਨ ਬੜੀ ਲੈਣੀ ਆ, ਤੇ ਇਹ ਨਾ ਹੋਵੇ ਇੰਨੀ ਟੈਨਸ਼ਨ ਲੈ ਲੇ ਵੀ ਬਿਮਾਰੀ ਹੋ ਜੇ ਕਿਤੇ।
ਉਹ ਨਹੀਂ ਨਹੀਂ ਭੈਣ ਜੀ, ਤੁਸੀਂ ਨਾ ਟੈਨਸ਼ਨ ਲਓ ਕਿਸੇ ਗੱਲ ਦੀ ਵੀ, ਉਹਨਾਂ ਦੀ ਨਾ ਫਿਕਰ ਕਰੋ, ਅਸੀਂ ਆਪੇ ਸਾਂਭ ਲੈਣਾ ਸਭ ਕੁਝ।
ਪਤਾ ਕੀ ਆ, ਤੁਸੀਂ ਨਾ ਪਰਦੇ ਦੇ ਨਾਲ ਹੀ ਵੀਰ ਹੁਣਾਂ ਨੂੰ ਕਹਿ ਕੇ ਤੇ ਪੈਸੇ ਪਵਾ ਦਿਓ, ਮੈਂ ਅਕਾਊਂਟ ਨੰਬਰ ਤੁਹਾਨੂੰ ਦੇ ਜਾਨੀ ਆ।
ਠੀਕ ਵਾ।
ਤੇ ਚੱਲ ਸਾਡੀ ਇੰਨੀ ਕੁ ਜਿੰਨੀ ਮਦਦ ਹੋ ਜੂਗੀ ਨਾ, ਤੇ ਆਪਾਂ ਹੌਲੀ ਹੌਲੀ ਤੁਹਾਡੇ ਮੋੜ ਦਾਂਗੇ।
ਮੈਂ ਕਿਹਾ ਹਾਂ, ਟੈਨਸ਼ਨ ਕਾਹਤੋਂ ਲੈਂਦੇ ਤੁਸੀਂ, ਮੋੜ ਮੜਾਈ ਵਾਲੀ ਕਾਹਤੋਂ ਗੱਲ ਕਰਦੇ ਜੇ? ਕੋਈ ਗੱਲ ਨਹੀਂ ਆ, ਆਪੇ ਮੁੜ ਵੀ ਜਾਣਗੇ ਪੈਸੇ। ਠੀਕ ਵਾ, ਤੁਸੀਂ ਬੇਝਿਜਕ ਹੋ ਕੇ ਗੱਲ ਕਰਿਆ ਕਰੋ।
ਹੁਣ ਧਿਆਨ ਨਾਲ ਗੱਲ ਕਰ ਲਿਓ।
ਕੋਈ ਨੀ, ਕੋਈ ਨੀ ਦੀਦੀ, ਤੁਸੀਂ ਫਿਕਰ ਨਾ ਕਰੋ।
ਤੇ ਏਦਾਂ ਕਰੋ, ਹੁਣ ਫਿਰ ਫੁਲਕਾ ਲਾਉਨੇ ਆ, ਫੁਲਕਾ ਖਾਓ।
ਨਹੀਂ ਨਹੀਂ, ਫੁਲਕਾ ਨਹੀਂ ਮੈਂ ਖਾਣਾ।
ਕਿਉਂ?
ਕੁੜੀ ਵਿਚਾਰੀ ਆ ਗਈ ਹੋਣੀ ਸਕੂਲੋਂ ਤੇ ਉਹ ਤੇ ਮੇਰੇ ਬਿਨਾਂ ਰਹਿੰਦੀ ਨਹੀਂ ਇੱਕ ਮਿੰਟ ਵੀ।
ਲੈ ਦੱਸ।
ਤੇ ਐਵੇਂ ਰੋਂਦੀ ਰਹੂ, ਕਿਤੇ ਬਿਮਾਰ ਹੋ ਜਾਊਗੀ।
ਤੇ ਤੁਸੀਂ ਅੰਦਰ ਆ ਪੋ ਹਾਂ। ਬਾਹਰ ਮੀਂਹ ਆਉਣ ਡਿਆ, ਜਾਣਾ ਕਿੱਦਾਂ ਤੁਸੀਂ?
ਨਹੀਂ ਨਹੀਂ, ਰਹਿਣਾ ਨੀਗਾ, ਰਹਿਣ ਵਾਲੀ ਗੱਲ ਝੂਠੀ ਆ।
ਫਿਰ ਗੱਲ ਸੁਣੋ, ਤੁਹਾਨੂੰ ਛੱਡ ਆਉਂਦੇ ਆ, ਰੋਟੀ ਬਣੀ ਆ, ਦਾਲ ਸਬਜ਼ੀ ਡੱਬੇ 'ਚ ਪਾ ਦੇਣੇ, ਨਹੀਂ ਖਾਣੀ ਤੇ ਜੇ ਤੁਹਾਨੂੰ ਬਹੁਤੀ ਕਾਹਲੀ ਆ, ਛੋਟੀ ਘਰ ਆ ਗਈ ਹੋਣੀ ਤੇ ਆਪੇ ਤੁਹਾਨੂੰ ਛੱਡ ਆਉਂਦੇ ਦੋਵਾਂ ਭਰਾਵਾਂ ਜਿਹੜਾ ਕੋਈ ਵਿਹਲਾ ਹੋਊਗਾ।
ਨਾਲ ਲੈ ਜਾਓ ਤੁਸੀਂ।
ਚਲੋ ਠੀਕ ਆ ਫਿਰ। ਹੈਂ, ਚਲੋ।
ਆਹੋ, ਕੋਈ ਨਹੀਂ। ਮੰਮੀ, ਤੁਸੀਂ ਤੇ ਐਵੇਂ ਟੈਨਸ਼ਨ ਲਈ ਜਾਂਦੇ ਜੇ, ਕੋਈ ਗੱਲ ਵੀ ਨਹੀਂ ਹੈਗੀ, ਸਭ ਕੁਝ ਠੀਕ ਠਾਕ ਵਾ, ਤੁਹਾਨੂੰ ਉਦਾਂ ਹੀ ਲੱਗਾ ਵਾ।
ਪੁੱਛਿਆ ਵਾ ਤੁਸੀਂ ਉਹਨਾਂ ਨੂੰ? ਉਹਨੂੰ ਜਾ ਹਾਂ ਹਾਂ,
ਪੁੱਛਿਆ ਵਾ ਮੈਂ ਤਾਂ ਸਹੁੰ ਵੀ ਪਾਈ ਆ, ਉਹ ਆਂਦੇ ਕੋਈ ਗੱਲ ਨਹੀਂ ਆ, ਨਾਲ ਚੰਗੀਆਂ ਭਲੀਆਂ ਗੱਲਾਂ ਬਾਤਾਂ ਕਰਨ ਡੇ ਆ।
ਪਤਾ ਨਹੀਂ ਮੈਨੂੰ ਕਿਉਂ ਲੱਗੀ ਜਾਣ ਡਿਆ ਏਦਾਂ।
ਤੁਹਾਨੂੰ ਉਦਾਂ ਹੀ ਲੱਗਦਾ ਵਾ, ਤੁਸੀਂ ਆਪਣਾ ਧਿਆਨ ਹਟਾਓ ਨਾ, ਆਪੇ ਠੀਕ ਲੱਗਣ ਲੱਗ ਪੈਣਾ ਸਭ ਕੁਝ।
ਚੱਲ ਕੋਈ ਨਹੀਂ ਉਹ ਚੱਲ ਠੀਕ ਆ, ਚੱਲ ਚੰਗਾ ਸਗੋਂ ਨਹੀਂ ਕੋਈ ਗੱਲ ਤੇ ਮੇਰੇ ਦਿਲ ਦਾ ਪਤਾ ਨਹੀਂ ਵਹਿਮ ਹੋਊਗਾ, ਚਲੋ ਕੋਈ ਗੱਲ ਨਹੀਂ।
ਹਾਂ। ਹਾਂ।
ਰੱਖੜੀ ਤੇ ਵੀ ਆਈ ਹੈ ਕੁੜੀ ਤੇ ਕਾਹਲੀ ਕਾਹਲੀ ਇੱਕ ਘੰਟੇ ਵਿੱਚ, ਚਲੋ ਜੋ ਉਹਨੂੰ ਪਿਆਰ ਤੁਸੀਂ ਦਿੱਤਾ ਹਨਾ, ਭਰਾਵਾਂ ਨੇ ਦਿੱਤਾ, ਮੰਮੀ ਆਪਣੇ ਕੋਲ ਜੋ ਹੈਗਾ ਆਪਣੇ ਵੱਲੋਂ ਮੰਮੀ ਦਿੱਤਾ।
ਹਾਂ।
ਇੱਦਾਂ ਕਰੋ ਹੁਣ ਤੁਸੀਂ ਕਿਸੇ ਦਿਨ ਤੂੰ ਚੱਲ ਜਾ ਭਾਵੇਂ ਦਲਜੀਤ ਚੱਲ ਜੇ ਤੇ ਲੈ ਜੀ ਨਾਲ ਗੁਰਜਿੰਦਰ ਨੂੰ ਤੇ ਸ਼ਹਿਰ ਜਾਇਓ ਤੇ ਤਿੰਨ ਚਾਰ ਸੂਟ ਇਹਦੇ ਬਣਾ ਕੇ ਲਿਆ ਤੇ ਤਿੰਨ ਚਾਰ ਕੁੜੀ ਦੇ ਲੈ ਲਈ।
ਕੋਈ ਨਹੀਂ।
ਤੇ ਕਿਸੇ ਦਿਨ ਜਾ ਕੇ ਨਾ ਟਾਈਮ ਕੱਢ ਕੇ ਪਰਸੋਂ ਚੌਥ ਨੂੰ ਇਹਨਾਂ ਨੂੰ ਕੱਪੜੇ ਬਣਾ ਕੇ ਦੇ ਕੇ ਆਓ।
ਕੋਈ ਗੱਲ ਨਹੀਂ, ਤੁਸੀਂ ਹਾਂ ਫਿਕਰ ਨਾ ਕਰੋ, ਕੱਪੜੇ ਲਿਆਵਾਂਗੇ ਆਪਾਂ, ਤੁਸੀਂ ਨਾਲ ਚੱਲ ਜਾਓ, ਆਪਣੀ ਮਨਪਸੰਦ ਲੈ ਜਾਓ ਸਗੋਂ।
ਹਾਂ, ਚੱਲ ਕੋਈ ਨਹੀਂ, ਮੈਂ ਨਾਲ ਕੀ ਜਾਣਾ ਵਾ, ਤੁਸੀਂ ਕਿਹੜੇ ਮਾੜੇ ਲੈਣੇ ਆ।
ਕੋਈ ਗੱਲ ਨਹੀਂ।
ਸੋਹਣੇ ਤੁਹਾਨੂੰ ਪਤਾ ਹੀ ਆ ਲੈਣ ਦੇਣ ਦਾ ਵੀ ਕਿੱਦਾਂ ਦੇ ਲਈਦੇ ਤੇ ਸੋਹਣੇ ਸੂਟ, ਹਾਂ ਸੋਹਣੇ ਸੂਟ ਲੈ ਕੇ ਦਿਓ।
ਉਹ ਮੀਂਹ ਆਉਣ ਡਿਆ ਬਾਹਰ ਤੇ ਮੈਂ ਕਿਹਾ ਭੈਣ ਜੀ ਨੂੰ ਆਪੇ ਤੈਨੂੰ ਛੱਡ ਆਉਂਦੇ ਆ, ਕੁੜੀ ਘਰ ਵਾ।
ਆਹੋ, ਨਹੀਂ ਨਹੀਂ, ਇਹਨਾਂ ਨੂੰ ਕਹਿੰਦੇ ਆ ਰੋਟੀ ਪਾਣੀ, ਹਾਂ ਰੋਟੀ ਪਾਣੀ ਨੇ ਤੇ ਖਾ ਲੈਣ। ਨਹੀਂ
ਆਂਦੀ ਰੋਟੀ ਨੀ ਮੈਂ ਖਾਣੀ ਤੇ ਮੈਂ ਕਿਹਾ ਚੱਲ ਦਾਲ ਸਬਜ਼ੀ ਬਣੀ ਆ, ਉਹ ਨਾਲ ਲੈ ਜਾਓ।
ਆ ਚੱਲ ਨਾਲ ਪਾ ਦਿਓ, ਪੈਕ ਕਰ ਦਿਓ ਰੋਟੀ ਤੁਸੀਂ ਨਾ।
ਆਹੋ, ਤੇ ਛੱਡ ਆਉਂਦੇ ਆਪੇ ਜਾ ਕੇ ਤੇ ਚੱਲ।
ਤੇ ਮੇਰਾ ਫਿਰ ਵਹਿਮ ਹੀ ਆ ਕੋਈ, ਠੀਕ ਠਾਕ ਵਾ, ਕੋਈ ਗਲਤ ਨਹੀਂ ਗੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ ਆ।
ਪਤਾ ਨਹੀਂ ਮੇਰੇ ਤੇ ਅੰਦਰ ਦੀ ਆਵਾਜ਼ ਇਹੋ ਕਹੀ ਜਾਂਦੀ ਆ ਵੀ ਕੋਈ ਗੱਲ ਵਾ, ਕੁਛ ਲੁਕਾਉਣ ਡਈ ਆ ਮੇਰੇ ਕੋਲ।
ਨਹੀਂ ਨਹੀਂ ਹੈ ਕੋਈ ਗੱਲ ਵੀ, ਤੁਸੀਂ ਐਵੇਂ ਕਰੀ ਜਾਂਦੇ ਆ ਬਾਰ ਬਾਰ, ਉਹਨਾਂ ਨੂੰ ਨਾ ਕਿਉਂ ਐ, ਫਿਰ ਉਹ ਵੀ ਸੋਚਣਗੇ ਕਿ ਮੰਮੀ ਏਦਾਂ ਕਿਉਂ ਆਂਦੇ ਆ। ਏਦਾਂ ਕਰੋ, ਮੈਂ ਦਾਲ ਸਬਜ਼ੀ ਪਾ ਦਾਂ, ਫਿਰ ਕਾਹਲੇ ਪੈਣਾ ਝੱਟ ਉਹਨਾਂ ਨੇ ਨਾ ਵਾਪਸ ਹੀ ਮੁੜਨਾ ਵਾ।
ਚੱਲ ਏਦਾਂ ਕਰ, ਆ ਬਣਾ ਦਿਓ ਫਿਰ, ਚੱਲ ਕੋਈ ਗੱਲ ਨਹੀਂ।
ਕੀ ਗੱਲ ਮੰਮੀ ਜੀ, ਬੜੇ ਚੁੱਪ ਜੇ ਬੈਠੇ ਜੇ?
ਚੁੱਪ ਚਾਪ ਕੀ ਬਹਿਣਾ ਵਾ। ਜੀਵਨ ਆਈ ਆ ਤੇ ਬੜੀ ਉਦੋਂ ਦੀ ਮੈਨੂੰ ਚੋਂਦਗੀ ਜਿਹੀ ਲੱਗੀ ਮਨ 'ਚ।
ਕਿਹੜੀ ਗੱਲੋਂ?
ਪਤਾ ਨੀ ਮੈਨੂੰ ਕੁਛ ਠੀਕ ਜਿਹਾ ਨਹੀਂ ਲੱਗਣ ਡਿਆ।
ਦੀਦੀ ਤੇ ਠੀਕ ਲੱਗਣ ਡਈ ਮੰਮੀ।
ਪਤਾ ਨਹੀਂ, ਮੈਂ ਪੁੱਛਿਆ ਉਹਨੂੰ ਦੋ ਚਾਰ ਗੱਲਾਂ ਤੇ ਜਿੱਦਾਂ ਮੇਰੇ ਕੋਲ ਕੁਛ ਲੁਕਾਉਣ ਡਈ ਆ।
ਦੱਸਿਆ ਨੀ ਮੈਨੂੰ ਕੁਛ?
ਨਾ, ਕੋਈ ਗੱਲ ਨਹੀਂ। ਕਹਿੰਦੀ, ਨਹੀਂ ਮੰਮੀ, ਮੈਂ ਠੀਕ ਠਾਕ ਵਾਂ, ਮੈਂ ਚੰਗੀ ਭਲੀ ਆ, ਮੈਂ ਬੜੀ ਵਧੀਆ ਵਾਂ, ਤੁਹਾਨੂੰ ਇਦਾਂ ਕਿਉਂ ਲੱਗਣ ਡਿਆ? ਪਰ ਉਹ ਗੱਲ ਮਾਂ ਦੀਆਂ ਆਂਦਰਾਂ ਵਾ ਨਾ, ਤੇ ਮਾਂ ਨੂੰ ਪਤਾ ਲੱਗ ਜਾਂਦਾ। ਇਦਾਂ ਕਰੋ, ਮੈਨੂੰ ਤਾਂ ਉਹਨੇ ਕੁਛ ਨਹੀਂ ਮੈਨੂੰ ਲੱਗਦਾ ਦੱਸਣਾ। ਤੁਸੀਂ ਉਹਨੂੰ ਭਲਾ ਪੁੱਛੋ, ਤੁਹਾਡੀ ਭੈਣਾਂ ਵਰਗੀ ਹੈ ਵੱਡੀ, ਤੇ ਤੁਸੀਂ ਪੁੱਤ ਪੁੱਛੋ ਭਲਾ ਵੀ ਕੀ ਗੱਲ
ਹਾਂਜੀ ਹਾਂਜੀ, ਕੋਈ ਨੀ ਪੁੱਛ ਲੈਂਦੇ।
ਕੋਈ ਨਹੀਂ ਮੰਮੀ, ਫਿਕਰ ਨਾ ਕਰੋ ਤੁਸੀਂ।
ਵਾ। ਪਰ ਇਹ ਤੁਹਾਨੂੰ ਹੀ ਕੁਛ ਦੱਸੇ।
ਓਦਾਂ ਨਾ ਲੱਗਣ ਮੈਨੂੰ ਵੀ ਡਿਆ ਉਹਦੇ ਚਿਹਰੇ ਤੋਂ।
ਨਹੀਂ, ਸੂਟ ਕੋਈ ਪਾਇਆ, ਚੁੰਨੀ ਕੋਈ ਏਦਾਂ ਕਦੀ ਏਦਾਂ ਪਹਿਲਾਂ ਆਈ ਕਦੀ?
ਆਹੋ।
ਨਹੀਂ ਨਹੀਂ, ਦੀਦੀ ਤੇ ਕਿੰਨਾ ਸੋਹਣਾ ਟੌਰ ਕੱਢ ਕੇ ਆਉਂਦੀ।
ਕਿੰਨਾ ਟੌਰ ਕੱਢਦੀ ਸੀ, ਕਿੰਨਾ ਮਤਲਬ ਵਧੀਆ ਰਹਿੰਦੀ ਸੀ। ਕਹਿੰਦੀ ਕੋਈ ਨਾ, ਮੀਂਹ ਕਣੀ ਕਰਕੇ ਮੈਂ ਚੁੰਨੀ ਦੂਜੀ ਲਿਆਈ, ਮੇਰੀ ਗਿੱਲੀ ਨਾ ਹੋ ਜੇ। ਦੱਸ ਆ ਵੀ ਕੋਈ ਗੱਲ ਆ?
ਗੱਲ ਤੇ ਕੋਈ ਹੋਊਗੀ ਮੰਮੀ ਵਿੱਚ ਲੱਗਦਾ।
ਮੈਂ ਬੜਾ ਹੀ ਪੁੱਛਿਆ ਵਾ, ਮੈਂ ਇੰਨਾ ਤਰਲੇ ਲਏ ਆ ਇੰਨੇ, ਮੈਂ ਕਿਹਾ ਮੈਨੂੰ ਪੁੱਤ ਦੱਸ ਦੇ, ਮੈਂ ਤੇਰੀ ਮਾਂ ਵਾਂ, ਕੋਈ ਦੁੱਖ ਸੁੱਖ ਹੋਵੇ ਤੈਨੂੰ ਦੱਸਣਾ ਚਾਹੀਦਾ ਮੈਨੂੰ, ਮੇਰੇ ਨਾਲ ਹਰ ਗੱਲ ਕਰ। ਕਹਿੰਦੀ ਇਹੋ ਗੱਲ ਕਰੀ ਜਾਂਦੀ, ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਪਰ ਉਦੋਂ ਦਾ ਮੇਰਾ ਜਿਹੜਾ ਦਿਲ ਵਾ ਨਾ, ਖਲੋਣ ਨਹੀਂ ਡਿਆ।
ਚਲ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ। ਅਸੀਂ ਨੇ ਜਾਂਦੇ ਆ ਤੇ ਕਿਸ ਤਰੀਕੇ ਨਾਲ ਪੁੱਛਨੇ ਆ, ਜੇ ਕੋਈ ਗੱਲ ਹੋਊਗੀ ਨਾ ਆਪੇ ਭੈਣ ਜੀ ਨੇ ਕਰ ਦੇਣੀ ਆ। ਤੇ ਤੁਸੀਂ ਇੱਥੇ ਬੈਠੋ।
ਨਹੀਂ, ਤੁਸੀਂ ਪੁੱਛੋ, ਭਾਵੇਂ ਗੁਰਜਿੰਦਰ ਨੂੰ ਕਹਿ ਲਾ ਤੇ ਭਾਵੇਂ ਸਨੀ ਨੂੰ ਕਹਿ ਲਓ।
ਨਹੀਂ ਨਹੀਂ, ਆਪੇ ਪੁੱਛਦੇ ਆ।
ਆਪਾਂ ਆਪੇ ਪੁੱਛ ਲੈਣਾ ਮੰਮੀ।
ਤੁਸੀਂ ਬੈਠੋ, ਪੁੱਛ ਕੇ ਆਉਨੇ ਆ।
ਫਤਿਹ ਆਸ਼ ਤੇ ਆ ਕੇ ਤੈਨੂੰ ਪੁੱਛਿਓ ਜ਼ਰੂਰ ਤੁਸੀਂ ਹੈਂ।
ਹਾਂ, ਕੋਈ ਨਹੀਂ, ਤੁਸੀਂ ਬੈਠੋ, ਟੈਨਸ਼ਨ ਨਾ ਲਓ, ਬਿਮਾਰ ਨਾ ਹੋ ਜਿਓ।
ਤੇ ਮੈਨੂੰ ਦੱਸਿਓ ਫਿਰ, ਹਾਂ, ਮੈਨੂੰ ਦੱਸਿਓ ਫਿਰ ਕੀ ਗੱਲ ਵਾ।
ਕੋਈ ਨਹੀਂ, ਕੋਈ ਨਹੀਂ।
ਧੀਆਂ ਦੇ ਦੁੱਖ ਥੋੜੇ ਹੁੰਦੇ ਪੁੱਤ।
ਹਾਂ, ਕੋਈ ਨਹੀਂ, ਤੁਸੀਂ ਬੈਠੋ।
ਰੱਬਾ, ਸਾਰਾ ਕੁਝ ਠੀਕ ਹੀ ਹੋਵੇ। ਮੈਨੂੰ ਕਿਉਂ ਇਦਾਂ ਲੱਗੀ ਜਾਣ ਡਿਆ ਵਾ ਵੀ ਮੇਰੀ ਧੀ ਠੀਕ ਨੀ ਗੀ, ਮੇਰੀ ਧੀ ਜ਼ਰੂਰ ਕਿਸੇ ਮੁਸੀਬਤ ਵਿੱਚ ਵਾ। ਮੇਰੇ ਨਾਲ ਕਿਉਂ ਨਹੀਂ ਕਰਦੀ ਗੱਲ?